ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ, ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਕਰਨ ਲੱਗੇ ਹਾਂ ਜੀ ਪਾਰਕ ਦੀ ਸਫਾਈ। ਆਪਾਂ ਮੋਟਾ ਮੋਟਾ ਘਾਹ ਜਿਹਾ ਪੱਟਦੇ ਹਾਂ ਪਹਿਲਾਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਘਾਹ ਸੁੱਕ ਗਿਆ ਜੀ ਗਰਮੀ ਕਰਕੇ ਬਹੁਤ ਜ਼ਿਆਦਾ। ਇਹ ਨਵਾਂ ਹਰਾ ਹੋਊਗਾ ਹੁਣ। ਆਪਾਂ ਇਹਨੂੰ ਮੋਟਾ ਮੋਟਾ ਪੱਟ ਦਿੰਨੇ ਹਾਂ ਉੱਤੋਂ ਪਰੇ, ਫਿਰ ਬਹੁਤ ਵਧੀਆ ਹੋ ਜੂ ਹਰਾ ਬਾਅਦ ਚ। ਨਾਲੇ ਆਪਾਂ ਸਿੱਟਾਂਗੇ ਇਹਦੇ ਵਿੱਚ ਥੋੜ੍ਹੀ ਜਿਹੀ ਮਿੱਟੀ। ਚਲੋ ਜੀ, ਆਪਾਂ ਇੱਧਰ ਇਹਦੇ ਰੇਤਾ ਸੁੱਟਦਾ, ਆਪਾਂ ਰੇਤਾ ਇਹਦੇ ਸਾਈਡਾਂ ਸਾਈਡਾਂ ਤੇ ਲਾਤਾ ਇੱਟਾਂ ਦੇ ਨਾਲ। ਇਹ ਬਹੁਤ ਸੋਹਣਾ ਬਣ ਗਿਆ ਪਾਰਕ ਵਿੱਚ। ਇਹਦੇ ਫੁੱਲ ਬੂਟੇ ਲਾ ਦਿਆਂਗੇ, ਵਿੱਚ ਮੁਰਗੇ ਫਿਰਦੇ ਰਹਿੰਦੇ ਆ।